ਅੱਜ ਮੰਤਰੀ ਜੀ ਦੇ ਘਰ ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਆ। ਦੱਸ ਦਈਏ ਕਿ ਜਿਮਨੀ ਚੋਣਾਂ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਮੌਜੂਦਾ ਸਰਕਾਰ ਦੀਆਂ ਆ ਗਈਆਂ ਨੇ। ਔਰ ਜਿੱਤ ਕਿਸ ਤਰ੍ਹਾਂ ਹੋਈ ਹੈ, ਜਿੱਤ ਕਿਹਨਾਂ ਦੀ ਹੋਈ ਹੈ, ਸਰਕਾਰ ਦੀ ਹੋਈ ਹੈ ਜਾਂ ਇਮਾਨਦਾਰੀ ਦੀ ਹੋਈ ਹੈ ਜਾਂ ਕੰਮਾਂ ਨੂੰ ਵੇਖ ਕੇ ਹੋਈ ਹੈ, ਲੋਕਾਂ ਨੇ ਕਿਵੇਂ ਵੋਟ ਪਾਈ ਹੈ, ਤਿੰਨ ਚੀਜ਼ਾਂ ਵਿੱਚੋਂ ਤੁਸੀਂ ਕਮੈਂਟ ਕਰਨਾ ਹੈ। ਔਰ ਗੱਲ ਕਰਦੇ ਆਉਣਾ ਭਰਾਵਾਂ ਨਾਲ ਜਿਹੜੇ ਇੱਥੇ ਵਧਾਈਆਂ ਦੇਣ ਪਹੁੰਚੇ ਨੇ ਮੰਤਰੀ ਜੀ ਦੇ ਘਰ, ਲਾਲ ਚੰਦ ਕਟਾਰੂ ਜੀ ਦੇ ਘਰ ਪਹੁੰਚੇ ਨੇ। ਔਰ ਇੱਥੇ ਤੁਸੀਂ ਗੱਡੀਆਂ ਦਾ ਤਾਂਤਾ ਲੱਗਿਆ ਵੇਖ ਸਕਦੇ ਹੋ ਔਰ ਬਹੁਤ ਸਾਰੇ ਪਰਿਵਾਰ ਇਸ ਹਲਕੇ ਦੇ ਇੱਥੇ ਪਹੁੰਚੇ ਨੇ, ਬਹੁਤ ਸਾਰੇ ਮੋਹਤਵਾਰ ਪਹੁੰਚੇ ਨੇ ਔਰ ਇੱਥੇ ਭਰਾ ਪਹੁੰਚੇ ਨੇ ਜੋ ਪ੍ਰਾਪਰਟੀ ਦਾ ਕੰਮ ਕਰਦੇ ਆ, ਰਿਸ਼ੂ ਪ੍ਰਾਪਰਟੀ ਡੀਲਰ ਪਠਾਨਕੋਟ ਤੋਂ, ਉਹ ਵੀ ਪਹੁੰਚੇ ਨੇ। ਬਹੁਤ ਸਾਰੇ ਲੰਬੜਦਾਰ, ਬਹੁਤ ਸਾਰੇ ਪੰਚ ਮੈਂਬਰ ਵੀ ਪਹੁੰਚੇ ਨੇ। ਔਰ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਅੱਜ ਲੱਡੂ ਜਿਹੜੇ ਆ ਇੱਥੇ ਦੇਣੇ ਸੀ, ਮੰਤਰੀ ਜੀ ਦਾ ਮੂੰਹ ਮਿੱਠਾ ਕਰਾਉਣਾ ਸੀ, ਕਰ ਦਿੱਤਾ। ਔਰ ਮੰਤਰੀ ਜੀ ਜਿਹੜੇ ਆ ਉਹ ਇਸ ਵੇਲੇ ਖੁਸ਼ ਨੇ। ਇਹਨਾਂ ਨੂੰ ਕੀ ਆਸ਼ੀਰਵਾਦ ਦਿੱਤਾ ਉਹਨਾਂ ਨੇ, ਅੱਗੇ ਕੰਮਾਂ ਵਾਸਤੇ ਕੀ ਇਹਨਾਂ ਦੇ ਰੁਝੇਵੇਂ ਆ, ਇਹਦੇ ਬਾਰੇ ਗੱਲਬਾਤ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ, ਜਿੱਤ ਹੋਈ ਆ, ਇਹਦੀ ਖੁਸ਼ੀ ਮਨਾ ਰਹੇ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ। ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ, ਖੁਸ਼ੀ ਦੀ ਲਹਿਰ ਹੈ। ਸਾਰੇ ਮੰਤਰੀ ਸਾਹਿਬ ਨੂੰ ਮਿਲਣ ਆਏ ਆ, ਪੈਂਚ ਸਰਪੰਚ ਸਾਡੇ ਦੀਪਕ ਭੱਟੀ ਜੀ ਆ, ਸ਼ੰਕਰ ਜੀ ਨੇ। ਤੁਸੀਂ ਦੇਖਿਓ ਮੰਤਰੀ ਸਾਹਿਬ ਬਹੁਤ ਖੁਸ਼ ਹੈ। ਫਿਰ ਅਸੀਂ ਕੱਲ ਉੱਥੇ ਜਿੱਤ ਹੋਈ ਹੈ ਡੇਰਾ ਬਾਬਾ ਨਾਨਕ 'ਚ, ਉੱਥੇ ਦੇਖਿਆ ਕਿ ਮੰਤਰੀ ਸਾਹਿਬ ਦੇ ਕੰਮਾਂ ਨੂੰ ਦੇਖ ਕੇ, ਇਹਨਾਂ ਦੇ ਮਤਲਬ ਕਿ ਸਰਕਾਰ ਦੇ ਕੰਮਾਂ ਨੂੰ ਦੇਖ ਕੇ, ਇਮਾਨਦਾਰੀ ਨੂੰ ਦੇਖ ਕੇ ਲੋਕਾਂ ਵੋਟ ਪਾਈ ਹੈ।
ਇਹ ਇਹ ਤਿੰਨਾਂ ਵਿੱਚੋਂ ਤੁਸੀਂ ਤਿੰਨੇ ਕੰਮ ਮੰਨਦੇ ਹੋ ਕਿ ਇਮਾਨਦਾਰੀ ਆ ਔਰ ਕੰਮ ਹੈ ਔਰ ਸਰਕਾਰ ਹੈ, ਜਿੱਤ ਕਿਹਨਾਂ ਦੀ ਹੋਈ ਆ? ਪਹਿਲਾ ਇੱਕ ਸਵਾਲ ਦਾ ਜਵਾਬ ਦਿਓ ਕਿ ਜਿੱਤ ਸਰਕਾਰ ਦੀ ਹੋਈ ਆ?
ਇਮਾਨਦਾਰੀ ਦੀ ਇਮਾਨਦਾਰੀ ਦੀ ਜਿੱਤ ਹੋਈ ਹੈ ਜੀ, ਇਮਾਨਦਾਰੀ ਦੀ ਜਿੱਤ ਹੋਈ ਹੈ। ਇਮਾਨਦਾਰ ਸਰਕਾਰ ਇਮਾਨਦਾਰ, ਜੇ ਇਮਾਨਦਾਰੀ ਦੀ ਜਿੱਤ ਹੋਈ ਹੈ, ਸਰਕਾਰ ਇਮਾਨਦਾਰ, ਸਰਕਾਰ ਦੀ ਜਿੱਤ ਹੋਈ ਹੈ।
ਇਮਾਨਦਾਰੀ ਦੀ ਹੋਈ ਆ। ਕਿਤੇ ਨਾ ਕਿਤੇ ਲੋਕਾਂ ਨੂੰ ਉਹਨਾਂ ਦਬਕਿਆਂ ਦਾ ਖੌਫ ਸੀ, ਜੇ ਬਣ ਜਾਂਦੇ ਤਾਂ ਲੋਕਾਂ ਦੇ ਉੱਤੇ ਉਹ ਦਬਕਾ ਜਿਹੜਾ ਉਹ ਪੱਟਾਂ ਦੀਆਂ ਥਾਪੀਆਂ ਭਾਰੀਆਂ ਪੈਣੀਆਂ ਸੀ।
ਹਾਂਜੀ ਹਾਂਜੀ, ਬਿਲਕੁਲ। ਨਹੀਂ ਜੀ, ਲੋਕਾਂ ਦੀ ਸਰਕਾਰ ਹੈ ਜੀ। ਇਹ ਇਹੀ ਇਹੀ ਕਹਾਂਗੇ ਕਿ ਇਮਾਨਦਾਰੀ ਦੀ ਸਰਕਾਰ ਆ, ਲੋਕਾਂ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦਾ ਨਾਂ ਹੀ ਤਾਂ ਆਮ ਆਦਮੀ ਪਾਰਟੀ ਰੱਖਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਦੀ ਸੁਣਾਈ ਹੈ। ਤੁਸੀਂ ਦੇਖਣ ਡਏ ਹੋ ਕਿ ਪਹਿਲਾਂ ਕਦੀ ਤੁਸੀਂ ਇਦਾਂ ਦੇਖਿਆ, ਇਦਾਂ ਚਹਿਲ ਪਹਿਲ ਦੇਖੀ ਹੈ ਕਿ ਮੰਤਰੀਆਂ ਦੇ ਘਰ ਘਰ ਦੇ ਬਾਹਰ? ਤੁਸੀਂ ਪਹਿਲਾਂ ਵੀ ਜਾਂਦੇ ਰਹੇ ਹੋ ਹਰਿੰਦਰ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਜੋ ਅੱਜ ਚੱਲ ਰਿਹਾ ਇਮਾਨਦਾਰੀ ਦੀ ਸੁਣਾਈ ਹੈ ਜੀ। ਤੁਸੀਂ ਇਮਾਨਦਾਰੀ ਹੈਗੀ ਹੈ ਜੀ, ਬਿਲਕੁਲ ਹੈਗੀ।
ਇਮਾਨਦਾਰੀ ਹੈਗੀ ਆ। ਲੋਕ ਕਹਿੰਦੇ ਆ ਕੰਮ ਭਾਵੇਂ ਘੱਟ ਹੋਣ ਪਰ ਇਮਾਨਦਾਰੀ ਜ਼ਰੂਰੀ ਚਾਹੀਦੀ ਹੈ।
ਇਮਾਨਦਾਰੀ ਹੈ, ਜ਼ਰੂਰ ਹੈ ਜੀ, ਜ਼ਰੂਰ ਹੈ ਜੀ।
ਹੁਣ ਕੰਮਾਂ ਨੂੰ ਵੇਖਦੇ ਹੋ, ਕੰਮ ਵੀ ਕੀਤੇ ਆ ਸਰਕਾਰ ਨੇ, ਤਿੰਨ ਤਿੰਨ ਸਾਲ ਦੇ ਲਗਭਗ ਲੰਘ ਗਿਆ,
ਦਿਖਾਈ ਦੇਣ ਡਿਆ ਜੀ, ਤੁਸੀਂ ਦੇਖ ਹੀ ਰਹੇ ਹੋ। ਅੱਛਾ, ਨਹੀਂ, ਸਾਡਾ ਤੇ ਬਿੱਲ ਫ੍ਰੀ ਆ, ਸਭ ਕੁਝ ਫ੍ਰੀ ਆ।
ਤੁਹਾਡਾ ਵੀ ਕਿਰਾਇਆ ਫ੍ਰੀ ਲੱਗਦਾ।
ਲੋਕੀ ਉਹਦਾ ਵੀ ਲੈਣ ਦੇ ਆ, ਜੋ ਬਿਜਲੀ ਦੇ ਤੁਸੀਂ ਦੇਖਣ ਦੇ ਹੋ ਬਿੱਲ ਫ੍ਰੀ ਆ, ਸਰਕਾਰ ਨੇ ਕੀਤੇ ਆ, ਹੋਰ ਬੜੀਆਂ ਫੈਸਿਲਿਟੀਆਂ ਦਿੱਤੀਆਂ, ਐਜੂਕੇਸ਼ਨ, ਮੈਡੀਕਲ ਫੈਸਿਲਿਟੀ ਦੇਖੋ ਤੁਸੀਂ, ਪਹਿਲਾਂ ਦੇਖਿਆ ਕਦੀ ਇਦਾਂ? ਤੁਸੀਂ ਹਸਪੀਟਲਾਂ ਦੇ ਵਿੱਚ ਤੁਸੀਂ ਜਾਂਦੇ ਹੋ, ਅੱਜ ਕ੍ਰਿਸ਼ਨਾ ਲੈਬ ਬਣੀ, ਉੱਥੇ ਗਿਆਰਾਂ ਸੌ ਰੁਪਏ 'ਚ ਫੁੱਲ ਬਾਡੀ ਟੈਸਟ ਹੁੰਦੇ ਆ ਜੀ, ਸਰਕਾਰ ਨੇ ਕਰਵਾਇਆ। ਮੈਡੀਕਲ ਫੈਸਿਲਿਟੀ ਹੋ ਗਈ, ਐਜੂਕੇਸ਼ਨ ਫ੍ਰੀ ਹੈ ਜੀ। ਸਕੂਲ ਦੇਖੋ, ਸਰਕਾਰੀ ਸਕੂਲ ਤੁਸੀਂ ਦੇਖੇ ਇਦਾਂ? ਹੁਣ ਦਿੱਲੀ ਦੇ ਵਿੱਚ ਦੇਖੋ, ਦਿੱਲੀ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਪੰਜਾਬ ਵਿੱਚ ਵੇਖੋ, ਬਾਕੀ ਜਗ੍ਹਾ ਚੱਲ ਜਾਓ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਹੋਰ ਕਿਸੇ ਸਟੇਟ 'ਚ ਚੱਲ ਜਾਓ, ਤੁਹਾਨੂੰ ਪਤਾ ਲੱਗ ਜਾਣਾ ਕੁਝ ਕੰਮ ਨਹੀਂ ਹੈਗੇ, ਸਕੂਲ ਇਦਾਂ ਹੀ, ਐਜੂਕੇਸ਼ਨ ਨਹੀਂ ਹੈਗੀ। ਪੰਜਾਬ ਇੱਕ ਬਿਲਕੁਲ ਬਿਲਕੁਲ
ਤੁਸੀਂ ਤੁਸੀਂ ਮੰਨਦੇ ਹੋ ਕਿ ਤੁਹਾਡੀ ਸਰਕਾਰ ਦਾ ਜਿਹੜਾ ਬਦਲਾਅ ਸੀ ਉਹ ਲੱਗਦਾ ਹੈ ਕਿ ਲਗਾਤਾਰ ਰਹੇਗਾ?
ਬਿਲਕੁਲ ਬਿਲਕੁਲ ਲੇ- ਰਹੇਗਾ ਜੀ। ਅੱਗੇ ਹੋਰ ਬੜੇ ਬੜਾ ਕੁਛ ਅਜੇ ਸਾਡਾ ਢਾਈ ਸਾਲ ਹੀ ਬੀਤਿਆ, ਢਾਈ ਸਾਲ ਬਾਕੀ। ਜੇ ਢਾਈ ਸਾਲ ਦੇ ਵਿੱਚ ਇੰਨਾ ਕੁਝ ਹੋਇਆ ਤੇ ਆਉਣ ਵਾਲੇ ਜਿਹੜੇ ਢਾਈ ਸਾਲ ਪਏ ਆ, ਬਹੁਤ ਕੁਝ ਹੋਣ ਜਾ ਰਿਹਾ।
ਮੰਤਰੀ ਸਾਹਿਬ ਖੁਸ਼ ਨੇ, ਗੱਲ ਲੱਗ ਕੇ ਮਿਲੇ ਆ, ਪੂਰੀ ਜੱਫੀ ਪਾਈ ਏ।
ਮੰਤਰੀ ਸਾਹਿਬ ਬਹੁਤ ਖੁਸ਼ ਆ ਜੀ, ਮੈਂ ਕਿਹਾ ਜੀ ਪੂਰਾ ਪੂਰਾ ਖੁਸ਼ੀ ਮਨਾਈ ਹੈ ਜੀ ਮੰਤਰੀ। ਬਿਲਕੁਲ ਬਿਲਕੁਲ।
ਆ ਦੱਸ ਦਈਏ ਕਿ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਨੇ ਔਰ ਇਹਨਾਂ ਦਾ ਕਹਿਣਾ ਵਾ ਕਿ ਮੰਤਰੀ ਸਾਹਿਬ ਦੇ ਕੰਮਾਂ ਨੂੰ ਵੇਖਦੇ ਹੋਏ ਔਰ ਸਰਕਾਰ ਦੀ ਇਮਾਨਦਾਰੀ ਨੂੰ ਵੇਖਦੇ ਹੋਏ। ਔਰ ਗੱਲ ਕਰੀਏ ਤਾਂ ਇੱਥੇ ਪੱਟੀ ਸਾਹਿਬ ਵੀ ਖੜੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ ਜੀ, ਅੱਜ ਸਰਕਾਰ ਜਿਹੜੀ ਆ ਬਾਜੀ ਮਾਰੀ ਆ, ਫਿਰ ਤਿੰਨ ਸੀਟਾਂ ਜਿਹੜੀਆਂ ਉਹ ਨਿਕਲ ਗਈਆਂ ਨੇ ਔਰ ਤਿੰਨੇ ਸੀਟਾਂ ਜਿਹੜੀਆਂ ਇਮਾਨਦਾਰੀ ਨਾਲ ਜਿੱਤੀਆਂ ਨੇ ਜਾਂ ਕੰਮ ਕਰਕੇ ਜਿੱਤੀਆਂ ਨੇ?
ਇਮਾਨਦਾਰੀ ਔਰ ਕੰਮ ਦੋਨੋਂ ਚੀਜ਼ਾਂ ਨਾਲ ਜਿੱਤਿਆ। ਔਰ ਇਹਦੇ ਵਿੱਚ ਮੈਂ ਕਹਿੰਦਾ ਕਿ ਮੰਤਰੀ ਸਾਹਿਬ ਨੇ ਜਿਹੜਾ ਵਰਕਰਾਂ ਦੇ ਨਾਲ ਪਿਆਰ ਬਣਾਇਆ ਦਾ ਸੀ ਔਰ ਵਰਕਰਾਂ ਦਾ ਬੜਾ ਸਿਰ ਉੱਚਾ ਹੋਇਆ ਵਾ। ਮੈਂ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਔਰ ਮੈਂ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ, ਇਹਨਾਂ ਦਾ ਵੀ ਬੜਾ ਆਭਾਰੀ ਆ ਕਿ ਇਹਨਾਂ ਨੇ ਵਰਕਰਾਂ ਦੇ ਵਿੱਚ ਇੱਕ ਬੜਾ ਉਤਸ਼ਾਹ ਪੈਦਾ ਕੀਤਾ ਔਰ ਇਹ ਜਿਹੜੀਆਂ ਤਿੰਨੇ ਸੀਟਾਂ ਜਿੱਤੀਆਂ ਵਾ, ਇਹ ਅੱਜ ਵਰਕਰਾਂ ਦੀ ਹੀ ਦੇਣ ਹੈ। ਅਗਰ ਵਰਕਰ ਦੀ ਕਦਰ ਆ ਤੇ ਅੱਗੇ ਜਿਹੜੇ ਮੰਤਰੀ ਆ, ਉਹ ਵੀ ਉਹਨਾਂ ਦੀ ਵੀ ਕਦਰ ਵਰਕਰਾਂ ਕਰਕੇ ਹੀ ਆ। ਮੈਂ ਮਾਨਯੋਗ ਮੰਤਰੀ ਸਾਹਿਬ ਅੱਗੇ ਇਹੋ ਹੀ ਸੁਜੈਸ਼ਨ ਦਿਆਂਗਾ ਕਿ ਵਰਕਰਾਂ ਦੇ ਸਿਰ ਤੇ ਹੱਥ ਰੱਖੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਵਰਕਰ ਦਾ ਸਿਰ ਉੱਚਾ ਹੋਏਗਾ ਤੇ ਤੁਹਾਡਾ ਵੀ ਜਿਹੜਾ ਮਾਨ ਸਨਮਾਨ ਵਧੇਗਾ। ਆਉਣ ਵਾਲੇ ਟਾਈਮ 'ਚ ਸਤਾਈ ਦੇ ਵਿੱਚ ਜਿਹੜੀ ਸਰਕਾਰ ਆ, ਉਹ ਦੁਬਾਰਾ ਰਿਪੀਟ ਹੋਏਗੀ, ਕਿਉਂਕਿ ਮੈਂ ਚਾਹੁੰਦਾ ਵੀ ਅਗਲੇ ਥੋੜੇ ਹੀ ਕੁਝ ਮਹੀਨਿਆਂ ਤੱਕ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਦਾ ਵਾ, ਉਹ ਵੀ ਮੇਰਾ ਕਹਿਣ ਦਾ ਮਤਲਬ ਆ ਵੀ ਐਲਾਨ ਹੋ ਜਾਣਾ ਵਾ ਔਰ ਉਹਦੇ ਨਾਲ ਹੋਰ ਉਤਸ਼ਾਹ ਮਿਲੇਗਾ ਔਰ ਲੇਡੀਜ਼ ਨੂੰ ਵੀ ਔਰ ਜਿਹੜੀਆਂ ਮੈਡੀਕਲ ਫੈਸਿਲਿਟੀਆਂ ਵਾ, ਇਹਦੇ ਵਿੱਚ ਬੜਾ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਪਾਇਆ ਜਾ ਰਿਹਾ ਵਾ ਕਿ ਸਰਕਾਰ ਜਿਹੜੀ ਆ, ਕੋਈ ਵੀ ਕੰਮ ਆ, ਸੱਤਰ ਸਾਲ ਦਾ ਕੰਮ ਜਿਹੜੇ ਸੀ ਉਹ ਪੈਂਡਿੰਗ ਪਏ ਦੇ ਸੀ ਤੇ ਢਾਈ ਸਾਲ 'ਚ ਤੁਹਾਨੂੰ ਇੰਨਾ ਕੁਝ ਮਿਲ ਗਿਆ। ਔਰ ਆਉਣ ਵਾਲੇ ਢਾਈ ਸਾਲਾਂ ਦੇ ਵਿੱਚ ਵੀ ਮੈਂ ਕਹਿੰਦਾ ਕਿ ਮੈਂ ਉਮੀਦ ਕਰਨਾ ਕਿ ਵਰਕਰਾਂ ਨੂੰ ਔਰ ਲੋਕਾਂ ਨੂੰ ਬਹੁਤ ਹੀ ਕੁਝ ਮਿਲੇਗਾ। ਮੈਂ ਇਹਨਾਂ ਗੱਲਾਂ ਦੇ ਨਾਲ ਧੰਨਵਾਦ ਕਰਨਾ ਸਰਕਾਰ ਦਾ ਕਿ ਮੈਂ ਭਗਵੰਤ ਮਾਨ ਜੀ ਦੇ ਵਧਾਈ ਦਿੰਦਾ ਕਿ ਜਿਨ੍ਹਾਂ ਦੀ ਅਹ, ਜਿਹੜੇ ਮਤਲਬ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਸੀਟਾਂ ਆਈਆਂ ਵਾ। ਆਉਣ ਵਾਲੀ ਸਰਕਾਰ ਫੇਰ ਸਾਡੀ ਆਏਗੀ। ਜੈ ਹਿੰਦ, ਜੈ ਭਾਰਤ।
ਔਰ ਦੱਸ ਦਈਏ ਕਿ ਇੱਥੇ ਹੋਰ ਵੀ ਭਰਾ ਖੜੇ ਨੇ ਜਿਨ੍ਹਾਂ ਨੇ ਚਾਅ ਕੀਤਾ, ਜਿਨ੍ਹਾਂ ਖੁਸ਼ੀਆਂ ਕੀਤੀਆਂ ਔਰ ਫੋਰਚੂਨਰਾਂ ਤੱਕ ਲੱਗੀਆਂ ਨੇ। ਪਹਿਲਾਂ ਸਰਕਾਰ ਦੇ ਵੇਲੇ ਜਦੋਂ ਬਣਾਏ ਗਏ ਆ, ਉਦੋਂ ਬਹੁਤ ਸਾਰੇ ਆਮ ਆਦਮੀਆਂ ਨੂੰ, ਕੋਈ ਚਾਹ ਦੇ ਖੋਖੇ ਵਾਲਾ ਸੀਗਾ, ਕੋਈ ਸਾਈਕਲਾਂ ਵਾਲਾ ਸੀ, ਕੋਈ ਰਿਕਸ਼ੇ ਵਾਲਾ ਸੀ, ਤਾਂ ਹੁਣ ਮਿਲਣ ਵਾਸਤੇ ਫਿਰ ਤਾਂਤਾ ਜਿਹੜਾ ਸਰਕਾਰ ਨੂੰ ਕੰਮ ਵੇਖਦੇ ਹੋਏ ਵੱਡੀਆਂ ਵੱਡੀਆਂ ਫਰਮਾਂ ਵੀ ਇੱਥੇ ਪਹੁੰਚੀਆਂ ਨੇ। ਬਹੁਤ ਸਾਰੀਆਂ ਗੱਡੀਆਂ ਦਾ ਮੇਲਾ ਲੱਗਿਆ ਔਰ ਇੱਥੇ ਉਹ ਭਰਾ ਜਿਹੜੇ ਲੰਬੇ ਸਮੇਂ ਤੋਂ ਆਮ ਪਾਰਟੀ ਨਾਲ ਜੁੜੇ ਆ, ਉਹ ਵੀ ਖੜੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਵੇਖਦੇ ਹੋ ਸਰਕਾਰ ਦੇ ਕੰਮ ਜਾਂ ਇਮਾਨਦਾਰੀ ਨਾਲ ਜਿੱਤੀਆਂ ਤਿੰਨ ਸੀਟਾਂ?
ਦੇਖੋ ਜੀ, ਮੈਂ ਸ਼ੰਕਰ ਅੰਬੇਡਕਰੀ ਵਾਲਮੀਕੀ ਸਮਾਜ ਤੋਂ ਆਪਣੇ ਪੂਰੇ ਵਾਲਮੀਕੀ ਸਮਾਜ ਵੱਲੋਂ ਅੱਜ ਜਿਹੜਾ ਆਮ ਆਦਮੀ ਪਾਰਟੀ ਦੀ ਸ- ਆਪਣੇ ਭਗਵੰਤ ਮਾਨ ਜੀ ਸੀਐਮ ਸਾਹਿਬ ਦੀ ਸਰਕਾਰ ਨੇ ਜਿਹੜੇ ਪੰਜਾਬ 'ਚ ਅੱਛੇ ਕੰਮਾਂ ਦੇ ਔਰ ਜਿਹੜੀ ਇਮਾਨਦਾਰੀ ਤੌਰ ਤੇ ਜਿਹੜੀਆਂ ਇਹ ਤਿੰਨ ਸੀਟਾਂ ਇਹਨਾਂ ਨੂੰ ਮਿਲੀਆਂ ਵਾ, ਇਹ ਵਧਾਈ ਦੇ ਪਾਤਰ ਹੈ। ਅਸੀਂ ਸਮੁੱਚੇ ਵਾਲਮੀਕੀ ਸਮਾਜ ਵੱਲੋਂ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਜੀ ਨੂੰ ਤੇ ਭਗਵੰਤ ਮਾਨ ਜੀ ਨੂੰ ਤੇ ਆਪਣੇ ਹਲਕੇ ਦੇ ਭੋਏ ਤੋਂ ਲਾਲਚੰਦ ਕਟਾਰੂਚੱਕ ਕੈ- ਕੈਬਨਿਟ ਮਿਨਿਸਟਰ ਪੰਜਾਬ ਨੂੰ ਵਧਾਈ ਦਿੰਦੇ ਆ ਔਰ ਇੰਨਾ ਆਸ਼ਵਾਸਨ ਦਿੰਦੇ ਆ ਕਿ ਜਿਹੜਾ ਵਾਲਮੀਕੀ ਸਮਾਜ ਆ, ਉਹ ਉਹਨਾਂ ਨਾਲ ਮੋਢੇ ਨਾਲ ਮੋਢਾ ਖੜ- ਅ, ਲਾ ਕੇ ਖੜਾ ਵਾ।
ਔਰ ਬਹੁਤ ਸਾਰੇ ਬਹੁਤ ਸਾਰੀਆਂ ਸੰਸਥਾ, ਬਹੁਤ ਸਾਰੀਆਂ ਸੁਸਾਇਟੀਆਂ ਔਰ ਬਹੁਤ ਸਾਰੇ ਪਰਿਵਾਰ ਜਦੋਂ ਪੰਜਾਬ ਦੇ ਵਿੱਚੋਂ ਆਮ ਆਦਮੀ ਬਣ ਕੇ ਆ ਗਏ ਬਾਹਰ, ਤਾਂ ਸਰਕਾਰ ਦਾ ਬਦਲਾਅ ਹੋ ਗਿਆ। ਬਦਲਾਅ ਵਾਲੀ ਸਰਕਾਰ ਦਾ ਰੰਗ ਤੁਸੀਂ ਵੇਖ ਲਿਆ। ਬਹੁਤ ਵਧੀਆ ਰੰਗ ਸਰਕਾਰ ਨੇ ਵਿਖਾਏ ਔਰ ਕੰਮ ਕੀਤਾ ਔਰ ਤਿੰਨ ਸੀਟਾਂ ਕੱਢਣੀਆਂ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ, ਔਰ ਚੰਗੇ ਤੋਂ ਆਮ ਤੋਂ ਖਾਸ ਲੋਕ ਵੀ ਇਸ ਦੇ ਵਿੱਚ ਸ਼ਾਮਲ ਹੋਏ। ਔਰ ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਦੱਸ ਰਿਹਾ ਕਿ ਲਾਲ ਚੰਦ ਕਟਾਰੂ ਚੱਕ ਜੀ ਮੰਤਰੀ ਜੀ ਦੇ ਘਰ ਦੇ ਅੱਗੇ ਖੜੇ ਆ ਔਰ ਬਹੁਤ ਸਾਰੀਆਂ ਗੱਡੀਆਂ ਦਾ ਕਾਫਲਾ ਇੱਥੇ ਪਹੁੰਚਿਆ, ਬਹੁਤ ਸਾਰੇ ਲੋਕ ਮਿਲਣ ਵਾਸਤੇ ਪਹੁੰਚਿਆ, ਵਧਾਈਆਂ ਦੇਣ ਵਾਸਤੇ ਪਹੁੰਚੇ ਆ। ਔਰ ਅੱਗੇ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਸਰਕਾਰ ਜੋ ਰਹਿੰਦੇ ਦੋ ਢਾਈ ਸਾਲ ਹੈ, ਇਸ ਦੇ ਵਿੱਚ ਕਿਹੜੇ-ਕਿਹੜੇ ਕੰਮ ਕਰਨਗੇ? ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਸੜਕਾਂ ਟੁੱਟੀਆਂ ਨੇ, ਬਹੁਤ ਸਾਰੇ ਪੈਚ ਵਰਕ ਹੋਣ ਵਾਲੇ ਆ, ਉਹਨਾਂ ਵੱਲ ਵੀ ਧਿਆਨ ਕਦੋਂ ਦਿੱਤਾ ਜਾਵੇਗਾ, ਉਸ ਬਾਰੇ ਵੀ ਜਾਣਕਾਰੀ ਜਿਹੜੀ ਆ ਉਹ ਪੂਰੀ ਤੁਹਾਨੂੰ ਦੇਵਾਂਗੇ। ਔਰ ਲੱਗਦਾ ਕਿ ਮੰਤਰੀ ਸਾਹਿਬ ਨੇ ਜਿਵੇਂ ਆਪਣੇ ਘਰ ਤੋਂ ਜਾਣ ਵਾਲੀ ਲੰਬੀ ਸੜਕ ਜਿਹੜੀ ਆ ਪੂਰੀ ਬਣਾ ਦਿੱਤੀ ਆ, ਹੋ ਸਕਦਾ ਹੋਰ ਵੀ ਏਰੀਏ ਦੀਆਂ ਸੜਕਾਂ ਜਿਹੜੀਆਂ ਪੂਰੀਆਂ ਬਣ ਜਾਣਗੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।